ਜੀ, ਬੜੇ ਦੁੱਖ ਨਾਲ ਮੈਨੂੰ ਕਹਿਣਾ ਪੈ ਰਿਹਾ, ਮੈਂ ਅੱਜ ਬਹੁਤ ਹੀ ਅਤੀ ਗਰੀਬ ਮਹਿੰਦਰ ਸਿੰਘ ਦੇ ਘਰ ਆਇਆ। ਸੋ ਇਹਨਾਂ ਦੇ ਪੁੱਤ ਦੀ ਅੱਜ ਤੋਂ ਪੰਜ ਦਿਨ ਪਹਿਲਾਂ ਡੈਥ ਹੋ ਚੁੱਕੀ ਹੈ। ਸੋ ਲਾਸ਼ ਬੰਦਾ ਘਰੇ ਰੱਖੀ ਬੈਠਾ, ਤੇ ਤੁਸੀਂ ਇੱਧਰ ਮਾੜਾ ਜਿਹਾ ਜੇ ਕੈਮਰਾ ਮਾਰੋ। ਸੋ ਇਹ ਸੂਰਤ ਹਾਲ ਹੈ ਇਹ ਸਰਕਾਰ 'ਚ ਲੋਕਾਂ ਨੂੰ ਇਨਸਾਫ ਦਾ। ਇਨਸਾਫ ਸਾਨੂੰ ਕਿਵੇਂ ਮਿਲੇ? ਸਾਡਾ ਇੱਕ ਨੌਜਵਾਨ ਪੁੱਤ ਇਹਨਾਂ ਦਾ ਅੱਜ ਤੋਂ ਦੋ ਮਹੀਨੇ ਪਹਿਲਾਂ ਹਿੱਟ ਐਂਡ ਰਨ the case ਆ, ਕੋਈ ਐਕਸੀਡੈਂਟ ਕਰਕੇ ਮਾਰ ਕੇ ਫੇਟ ਭੱਜ ਗਿਆ। ਸੋ ਦੋ ਮਹੀਨਿਆਂ ਦੇ ਇਹ ਪਰਿਵਾਰ ਮੈਂ ਮੇਰੇ ਨਾਲ ਲਗਾਤਾਰ ਰਾਬਤੇ 'ਚ ਆ, ਮੈਂ ਵੀ ਬੇਨਤੀ ਕਰੀ ਜਾਂਦਾ, ਦੋ ਮਹੀਨਿਆਂ ਦੇ ਲਗਾਤਾਰ ਥਾਣੇ ਸਹਿਣੇ ਦੇ ਚੱਕਰ ਕੱਟ ਰਹੇ ਨੇ ਵੀ ਭਾਈ ਬੰਦਾ ਕਿਹੜਾ ਉਹਨੂੰ ਫੜੋ, ਭਾਈ ਬੰਦਾ ਕਿਹੜਾ ਫੜੋ ਉਹਨੂੰ, ਕਿਹੜਾ ਮਾਰ ਕੇ ਭੱਜਿਆ। ਸੋ ਅੱਜ ਤੱਕ ਕੋਈ ਆਇਡੈਂਟੀਫਾਈ ਨਹੀਂ ਕੀਤਾ, ਕੋਈ ਬੰਦੇ ਦਾ ਸੂਹ ਪਤਾ ਨਹੀਂ ਕੀਤਾ, ਨਾ ਮਾਲੂਮ ਬੰਦੇ ਤੇ ਪਰਚਾ ਦਰਜ ਕਰ ਦਿੱਤਾ ਗਿਆ। ਸੋ ਇਸ ਦੌਰਾਨ ਇਲਾਜ ਚੱਲਦਾ ਰਿਹਾ, ਬਰਨਾਲੇ ਚੱਲਿਆ, ਫਿਰ ਫਰੀਦਕੋਟ ਚੱਲਿਆ। ਆ ਘਰ ਦੀ ਤੁਸੀਂ ਹਾਲਤ ਦੇਖ ਲਓ ਵੀ ਫਰੀਦਕੋਟ ਇਲਾਜ ਕਰਵਾ ਸਕਦਾ ਇੱਕ ਗਰੀਬ ਬੰਦਾ? ਨਹੀਂ ਹੋਇਆ ਇਹਨਾਂ ਤੋਂ। ਸਾਰੇ ਪਿੰਡ ਚੋਂ ਪੈਸੇ ਮੰਗੇ, ਉਗਰਾਹੀ ਇਕੱਠੀ ਕੀਤੀ। ਮੈਂ ਜਿੰਨੇ ਕੁ ਜੋਗਾ ਸੀ ਗੱਡੀ ਲੈ ਕੇ ਫਰੀਦਕੋਟ ਗਿਆ, ਦਾਖਲ ਕਰਾਇਆ, ਡਾਕਟਰਾਂ ਨਾਲ ਗੱਲ ਕੀਤੀ, ਜਿੰਨਾ ਕੁ ਮੈਂ ਤਿਲ ਫੁੱਲ ਪਾ ਸਕਿਆ ਆਪ ਵੀ ਦਿੱਤੇ। ਸੋ ਇਹ ਹਾਲ ਹੋਊ ਸਾਡੇ ਗਰੀਬ ਲੋਕਾਂ ਦਾ। ਸੋ ਅੱਜ ਜਦੋਂ ਇਹਦੀ ਡੈਥ ਹੋ ਗਈ, ਡੈਥ ਹੋਣ ਤੋਂ ਬਾਅਦ ਬੰਦਾ ਆਇਡੈਂਟੀਫਾਈ ਹੋਇਆ। ਬੰਦਾ ਆਇਡੈਂਟੀਫਾਈ ਹੋ ਕੇ ਹੁਣ ਪਹਿਲਾਂ ਨਾਮਲੂਮ ਤੇ ਜਿਹੜਾ ਪਰਚਾ ਸੀ, ਹੁਣ ਆਇਡੈਂਟੀਫਾਈ ਹੋ ਕੇ ਉਸ ਤੇ ਪਰਚਾ ਦਰਜ ਕੀਤਾ ਗਿਆ ਤੇ ਹਜੇ ਤੱਕ ਉਹਨਾਂ ਦੀ ਗ੍ਰਿਫਤਾਰੀ ਨਹੀਂ ਹੋਈ। ਸੋ ਗ੍ਰਿਫਤਾਰੀ ਨਹੀਂ ਹੋਈ, ਪਰਿਵਾਰ ਆ ਬੈਠਾ ਤੇ ਪ੍ਰਸ਼ਾਸਨ ਤੇ ਅਸੀਂ ਤਾਂ ਕਹੀ ਜਾਂਦੇ ਭਾਈ ਚੱਲ ਕੇ ਇਹਦਾ ਸੰਸਕਾਰ ਕਰੀਏ। ਸੋ ਇਹ ਪਰਿਵਾਰ ਕਹਿੰਦਾ ਅਸੀਂ ਸੰਸਕਾਰ ਨਹੀਂ ਕਰਨਾ ਬਾਈ ਜੀ, ਜਿੰਨਾ ਚਿਰ ਉਹ ਬੰਦਾ ਆਇਡੈਂਟੀਫਾਈ ਹੋ ਕੇ ਫੜ ਕੇ ਅੰਦਰ ਨਹੀਂ ਕਰਦੇ। ਸੋ ਮੈਂ ਤਾਂ ਕਹਿਣਾ ਗਾ ਵੀ ਲੋਕਾਂ ਨੂੰ ਕਹਿਣਾ, ਪਿੰਡ ਦੇ ਲੋਕਾਂ ਨੂੰ ਕਹਿਣਾ ਵੀ ਮੈਂ ਮੈਂ ਇੱਕ ਸਹੁੰ ਖਾਧੀ ਵੀ ਆ ਵੀ ਆਪਣੇ ਲੋਕਾਂ ਦੇ ਨਾਲ ਖੜਨਾ ਆ ਕੇ, ਮੈਂ ਹਰ ਸੂਰਤ 'ਚ ਨਾਲ ਖੜਾਂਗਾ, ਇਸ ਗਰੀਬ ਪਰਿਵਾਰ ਦੇ ਨਾਲ ਵੀ ਖੜਾ। ਪੁਲਿਸ ਪ੍ਰਸ਼ਾਸਨ ਨੂੰ ਵੀ ਬੇਨਤੀ ਕੀਤੀ, ਜਦੋਂ ਦਾ ਐਸਐਚਓ ਦੇ ਧਿਆਨ 'ਚ ਆਇਆ ਤਾਂ ਕੇਸ ਥੋੜਾ ਪ੍ਰੋਗਰੈਸ ਹੋਇਆ। ਉਸ ਤੋਂ ਪਹਿਲਾਂ ਇਹ ਪਰਿਵਾਰ ਦੋ ਮਹੀਨੇ ਗੇੜੇ ਮਾਰਦਾ ਰਹੇ ਥਾਣਿਆਂ ਦੇ। ਇਹ ਇਨਸਾਫ ਆ ਸਾਨੂੰ, ਇਸ ਕਦਰ ਇਨਸਾਫ ਲਵਾਂਗੇ। ਆ ਪੁੱਤ, ਜਵਾਨ ਪੁੱਤ ਦੀ ਲੋਥ ਪਈ ਅੱਜ ਘਰੇ, ਅੱਜ ਪੰਜ ਦਿਨ ਹੋ ਗਏ, ਤੇ ਇਹਨੂੰ ਸੰਸਕਾਰ ਦਾ ਪ੍ਰਬੰਧ ਕੌਣ ਕਰੂਗਾ? ਹਿੱਟ ਐਂਡ ਮਾਰ ਕੇ ਬੰਦਾ ਭੱਜ ਗਿਆ, ਉਹਨੂੰ ਫੜ ਕੇ ਅੰਦਰ ਕੌਣ ਕਰੂਗਾ? ਸੋ ਮੈਂ ਤਾਂ ਦੱਸਦਾ, ਜਦੋਂ ਹਰ ਜਗ੍ਹਾ ਬੰਦਾ ਨਿਰਾਸ਼ ਹੋ ਜਾਂਦਾ ਫਿਰ ਮੇਰੇ ਕੋਲੇ ਆਉਂਦਾ ਵੀ ਕਲਕੱਤਾ ਚੱਲ, ਸਰਪੰਚ ਚੱਲ, ਠੀਕ ਆ। ਮੈਨੂੰ ਤੁਰਨਾ ਪੈਂਦਾ, ਮੈਂ ਇਹਨਾਂ ਤੋਂ ਮਦਦ ਲਈ ਆ ਪਿੰਡ ਵਾਸੀਆਂ ਤੋਂ, ਵੋਟਾਂ ਵੀ ਲਈਆਂ, ਸਪੋਰਟਾਂ ਵੀ ਲਈਆਂ, ਮੈਨੂੰ ਤੁਰਨਾ ਪੈਂਦਾ। ਫਿਰ ਪ੍ਰਸ਼ਾਸਨ ਨੂੰ ਐਂ ਲੱਗਦਾ ਵੀ ਕਲਕੱਤਾ ਆ ਕੇ ਸ਼ਾਇਦ ਇਹਨਾਂ ਨੂੰ ਭੜਕਾ ਰਿਹਾ, ਤਾਂ ਮੈਨੂੰ ਭੜਕਾਉਣ ਦੀ ਲੋੜ ਕਿਉਂ ਪਵੇ? ਜਿੱਦੇ ਸਾਡਾ ਪੁੱਤ ਮਰਿਆ ਉਦੋਂ ਤੁਹਾਨੂੰ ਪਤਾ ਲੱਗਿਆ ਵੀ ਬੰਦਾ ਕੌਣ ਹੈ। ਮਰਨ ਦੀ ਵੇਟ ਕਰ ਰਹੀ ਹੈ ਸਰਕਾਰ ਅੱਜ।
ਜਿੰਨਾ ਚਿਰ ਅਸੀਂ ਮਰੀਏ ਨਾ, ਸਾਨੂੰ ਇਨਸਾਫ ਨਹੀਂ ਮਿਲਣਾ। ਸੋ ਇਹ ਅੱਜ ਪੰਜਾਬ 'ਚ ਗਰੀਬ ਜਿਹੜੇ ਵਰਗ ਹੈ, ਉਹਨਾਂ ਨੂੰ ਇਨਸਾਫ ਐ ਮਿਲਦਾ, ਪਹਿਲਾਂ ਲੋਥਾਂ ਬਣਨੀਆਂ ਪੈਂਦੀਆਂ। ਆ ਲੋਥ ਬਣ ਗਿਆ, ਹੁਣ ਵੀ ਇਹ ਲੋਥ ਘਰੇ ਰੱਖੀ ਬੈਠੇ ਆ ਵੀ ਇਨਸਾਫ ਦੇ ਦਿਓ। ਡਿਪਟੀ ਸਾਹਿਬ ਨਾਲ ਵੀ ਗੱਲ ਹੋਈ ਆ, ਐਸਐਚਓ ਨੇ ਠੀਕ ਆ ਵਧੀਆ ਕੰਮ ਕੀਤਾ, ਪਰ ਉਸ ਤੋਂ ਪਹਿਲਾਂ ਦੋ ਮਹੀਨੇ ਕੀ ਹੋ ਰਿਹਾ ਸੀ? ਕਿ ਉਹ ਬੰਦਾ ਆ ਨਹੀਂ ਸਕਦਾ ਸੀ ਉਦੋਂ? ਆਇਡੈਂਟੀਫਾਈ ਨਹੀਂ ਹੋ ਸਕਦਾ? ਇਹਦੇ ਇਲਾਜ 'ਚ ਮਦਦ ਕਰਦਾ। ਤੇ ਅੱਜ ਪ੍ਰਸ਼ਾਸਨ ਨੂੰ ਬੇਨਤੀ ਕਰਦੇ ਆ, ਦੇਖੋ ਮੈਂ ਤਾਂ ਇਹ ਪਰਿਵਾਰ ਨਾਲ ਖੜਾਂਗਾ, ਸਾਬਤ ਸੂਰਤ ਖੜਾ। ਕੋਈ ਆ ਕੇ ਇਹਨਾਂ ਤੇ ਪ੍ਰੈਸ਼ਰ ਪਾਈ ਜਾਵੇ, ਚੱਕ ਕੇ ਸੰਸਕਾਰ ਕਰ ਦਿਓ, ਕੁਛ ਕਰ ਦਿਓ। ਪਿੰਡ ਵਾਲੇ ਸੁਣ ਲੈਣ, ਜੇ ਤੁਹਾਡੇ ਕਿਤੇ ਘਰੇ ਇਹ ਗੱਲ ਹੋਈ ਹੁੰਦੀ ਨਾ, ਫਿਰ ਵੀ ਮੈਂ ਤੁਹਾਡੇ ਨਾਲ ਖੜਦਾ, ਹੋਰ ਕੋਈ ਗਰੀਬ ਨਾਲ ਵੀ ਹੋਈ ਹੁੰਦੀ। ਕੀ ਕਮਾਂ, ਲੋਥ ਬਣਿਆ ਪਿਆ। ਜਦੋਂ ਲੋਥ ਬਣਦੇ ਆ, ਉਦੋਂ ਵੀ ਅਸੀਂ ਇਨਸਾਫਾਂ ਦੀ ਮੰਗ ਕਰ ਰਹੇ ਆ। ਮਰਿਆਵੇਂ ਨੂੰ ਤਾਂ ਇਨਸਾਫ ਦੇ ਦਿਓ ਯਾਰ, ਫੜ ਕੇ ਜਿਸ ਤੇ ਵੀ ਆ ਸਖਤ ਕਾਰਵਾਈ ਹੋਣੀ ਚਾਹੀਦੀ ਆ। ਬਣਦਾ ਪਰਿਵਾਰ ਨੂੰ ਮੁਆਵਜ਼ਾ ਜਿਹੜਾ ਸਰਕਾਰ ਦਿੰਦੀ ਆ, ਉਸ ਦੀ ਮਦਦ ਕਰਾਂਗੇ, ਕੇਸ 'ਚ ਵੀ ਮਦਦ ਕਰਾਂਗੇ ਜਿੱਥੇ ਤੱਕ ਹੋ ਸਕਿਆ। ਅਸੀਂ ਤਾਂ ਭਾਈ ਨਾਲ ਖੜੇ ਆ, ਖੜ ਹਮੇਸ਼ਾ ਨਾਲ ਖੜੇ ਸੀ, ਖੜਾਂਗੇ।
ਸਿਮਰਜੀਤ ਜੀ।
ਅੱਛਾ, ਬ੍ਰਦਰ ਦਾ ਕੀ ਨਾਮ ਸੀ ਕਿਹੜੇ ਦੀ ਡੈਥ ਹੋਈ ਹੈ ਜੀ?
ਕਰਨੈਲ ਸਿੰਘ ਜੀ।
ਅੱਛਾ, ਕਿਵੇਂ ਹੋਈ ਹੈ ਡੈਥ ਜੀ?
ਐਕਸੀਡੈਂਟ ਹੋਇਆ ਸੀ ਬਈ।
ਅੱਛਾ ਜੀ।
ਅਸੀਂ ਪੈਸਾ ਵੀ ਬਹੁਤ ਲਾਤਾ ਵੀਰੇ ਉਗਰਾਹੀ ਕਰ ਕਰਕੇ। ਕੋਈ ਵੀਰੇ ਸਾਡੀ ਕਿਸੇ ਨੇ ਸੁਣੀ ਨਾ, ਪੁਲਿਸ ਮੁਲਾਜ਼ਮ ਨੇ। ਦੋ ਮਹੀਨੇ ਹੋ ਗਏ ਸਾਨੂੰ ਫਿਰਦਿਆਂ ਨੂੰ, ਮਾਂ ਪਿਓ ਬਜ਼ੁਰਗ ਆ ਮੇਰਾ। ਕਿਸੇ ਨੇ ਸਾਡੀ ਬਾਂਹ ਨਹੀਂ ਫੜੀ ਗਰੀਬ ਦੀ, ਕਿਸੇ ਨੇ ਵੀ ਸਾਡੀ। ਅਸੀਂ ਇਹੀ ਇਨਸਾਫ ਚਾਹੁੰਦੇ ਆ ਵੀ ਉਹ ਬੰਦਾ ਫੜਿਆ ਜਾਵੇ। ਦੋ ਮਹੀਨਿਆਂ ਤੋਂ ਹੁਣ ਉਹ ਬੰਦੇ ਦੀ ਪੜਤਾਲ ਕਰ ਲਈ, ਦੋ ਮਹੀਨੇ ਅਸੀਂ ਥਾਣੇ 'ਚ ਰੁਲਦੇ ਫਿਰਦੇ ਰਹੇ, ਉਦੋਂ ਕਿਸੇ ਨੇ ਸਾਡੀ ਪੜਤਾਲ ਨਹੀਂ ਕਰੀ ਉਹਦੀ।
ਹੁਣ ਤੁਸੀਂ ਮੰਗ ਕੀ ਕਰਦੇ ਹੋ ਜੀ?
ਬਸ ਉਹ ਬੰਦੇ ਨੂੰ ਸਜ਼ਾ ਮਿਲਣੀ ਚਾਹੀਦੀ ਹੈ ਬਈ। ਜਿੰਨੇ ਚਿਰ ਉਹ ਬੰਦਾ ਨਹੀਂ ਫੜਿਆ ਜਾਂਦਾ, ਅਸੀਂ ਦ- ਦਾਗ ਨਹੀਂ ਲਾਉਣਾ ਸਾਡੇ ਮੁੰਡੇ ਨੂੰ।
ਮਹਿੰਦਰ ਸਿੰਘ ਹੈ ਜੀ।
ਪਿੰਡ ਕਿਹੜਾ ਤੁਹਾਡਾ ਜੀ?
ਸਹਿਣਾ ਜੀ।
ਅੱਛਾ, ਜਿਹੜੀ ਮੰਦ ਮੰਦਭਾਗੀ ਘਟਨਾ ਹੋਈ ਹੈ, ਕੀ ਹੈ ਪੂਰਾ ਮਾਮਲਾ ਕੀ ਹੈ ਜੀ?
ਇਹ ਮਾਮਲਾ ਜੀ ਪਹਿਲਾਂ ਤਾਂ ਐਕਸੀਡੈਂਟ ਕਹੀ ਗਏ।
ਠੀਕ ਹੈ ਜੀ।
ਤੇ ਕਰੀ ਕੁੱਟ ਮਾਰਿਆ ਜੀ।
ਅੱਛਾ ਜੀ।
ਜੀ।
ਕਿੱਥੇ ਹੋਈ ਹੈ ਕੁੱਟਮਾਰ ਜੀ? ਕਿਹੜਾ ਪਿੰਡ ਸੀ?
ਇਹ ਲ- ਇਹ ਲਗਭਗ ਇਹ ਗੱਲ ਕੋਠੇ ਵਾਲੇ ਕਹਿੰਦੇ ਆ ਜੀ।
ਅੱਛਾ, ਗਿੱਲ ਕੋਠਿਆਂ ਤੋਂ। ਮੰਗ ਕੀ ਕਰਦੇ ਹੋ ਤੁਸੀਂ ਜੀ?
ਮੰਗ ਜੀ ਕਰਦੇ ਅਸੀਂ ਇਹਦਾ ਕੋਈ ਨਿਭਣਾ ਜਾਏ, ਕੋਈ ਗੱਲਬਾਤ ਨਹੀਂ ਸੁਣਦਾ ਸਾਡੀ ਜੀ।
ਤੇ ਮਦਦ ਕਰੀਏ ਕਿਸੇ ਨੇ? ਕੋਈ ਆਇਆ ਤੁਹਾਡੇ ਹੱਕ 'ਚ?
ਨਹੀਂ, ਕੋਈ ਨਹੀਂ ਆਇਆ ਜੀ।
ਅੱਛਾ ਜੀ। ਤੇ ਤੁਸੀਂ ਬੇਨਤੀ ਕਰੀਏ ਕਿਸੇ ਕੋਲ, ਪੰਚਾਇਤ ਕੋਲ ਜਾਂ ਕਿਸੇ ਕੋਲ ਵੀ ਗਏ ਹੋ ਤੁਸੀਂ?
ਹਾਂ, ਬਹੁਤ ਫਿਰਿਆ ਜੀ।
ਅੱਛਾ, ਕੀ ਕਹਿੰਦੇ ਜੀ?
ਬਸ ਲਾਰੇ ਲਾਈ ਜਾਂਦੇ, ਨਾਲ ਤੁਰਿਆ ਸਾਡੇ ਜੀ ਕੋਈ।
ਅੱਛਾ ਜੀ। ਹੁਣ ਮੰਗ ਕੀ ਕਰਦੇ ਹੋ ਤੁਸੀਂ ਜੀ?
ਨਵੇਂ ਨਵੇਂ ਸਰਪੰਚ ਕੋਲੇ ਬਹੁਤ ਗਏ ਅਸੀਂ, ਲਾਰੇ ਲਾਈ ਜਾਂਦਾ ਜੀ।
ਕੀ ਕਹਿੰਦੇ ਜੀ ਉਹ?
ਬਸ ਆਉਂਦੇ ਆ, ਚੱਲਦੇ ਆ, ਫਲਾਣੇ ਢਿਮਕੇ ਲਾ ਜਾਂ ਕਰੀ ਜਾਂਦੇ ਆ।
ਠੀਕ ਹੈ। ਹੁਣ ਤੁਸੀਂ ਮੰਗ ਕੀ ਕਰਦੇ ਹੋ ਜੀ?
ਹੁਣ ਮੰਗ ਅਸੀਂ ਇਹ ਕਰਦੇ ਹਾਂ ਜੀ, ਇਹਦਾ ਕੋਈ ਝੂਠ ਸੱਚ ਨਿਕਲਣਾ ਚਾਹੀਦਾ, ਉਹ ਬੰਦਾ ਪੇਸ਼ ਕਰਨਾ ਚਾਹੀਦਾ ਜਿਹੜਾ। ਉਸ ਤੋਂ ਬਾਅਦ ਅਸੀਂ ਕੋਈ ਇਹਦਾ ਉਹਨਾਂ ਚਿਰ ਲੋਥ ਫੂਕਦੇ ਨਹੀਂ ਗੇ।
ਜਿਹੜਾ ਮੁੰਡਾ ਸੀਗਾ ਕਰਨੈਲ ਸਿੰਘ ਪੁੱਤਰ ਮਹਿੰਦਰ ਸਿੰਘ, ਨੇੜੇ ਬਾਬਾ ਫਲਗੂ ਦਾਸ ਦਾ ਡੇਰਾ ਸਹਿਣਾ, ਇਹਦਾ ਕਰੀਬ ਦੋ ਤਿੰਨ ਮਹੀਨੇ ਪਹਿਲਾਂ ਐਕਸੀਡੈਂਟ ਹੋ ਗਿਆ ਸੀਗਾ। ਉਸ ਟਾਈਮ ਤੋਂ ਗਰੀਬ ਪਰਿਵਾਰ ਸੀਗਾ, ਪਿੰਡ ਦੇ ਵਿੱਚੋਂ ਉਗਰਾਹੀ ਕਰਕੇ ਇਹਦਾ ਇਲਾਜ ਕਰਵਾਇਆ। ਇਨਸਾਫ ਲੈਣ ਲਈ ਇਹ ਬਾਰ-ਬਾਰ ਥਾਣੇ ਦੇ ਚੱਕਰ ਕੱਢੇ, ਪਰ ਇਹਨਾਂ ਨੂੰ ਇਨਸਾਫ ਨਹੀਂ ਮਿਲਿਆ। ਜਦੋਂ ਇਹਨਾਂ ਦਾ ਪੱਚੀ ਸਾਲਾਂ ਦਾ ਪੁੱਤਰ ਲੋਥ ਬਣ ਗਿਆ, ਉਦੋਂ ਮੁੜ ਕੇ ਮਤਲਬ ਕਿ ਇਹਨਾਂ ਨੂੰ ਘਰੇ ਰੱਖਣਾ ਪਿਆ। ਜੇਕਰ ਇਹੀ ਕਿਸੇ ਹੋਰ ਇਨਸਾਨ ਨੂੰ ਘਰੇ ਰੱਖਣਾ ਪੈਂਦਾ ਤਾਂ ਉਹਦਾ ਦੁੱਖ ਕਿੰਨਾ ਆਉਂਦਾ। ਅੱਜ ਤੁਸੀਂ ਦੇਖੋ, ਇਹ ਨੌਜਵਾਨ ਪੁੱਤ ਦੀ ਲਾਸ਼ ਪਿਛਲੇ ਪੰਜ ਦਿਨਾਂ ਤੋਂ ਘਰੇ ਰੱਖੀ ਬੈਠੇ ਆ, ਇਹਨਾਂ ਦੇ ਘਰੇ ਰੋਟੀ ਨਹੀਂ ਬਣ ਰਹੀ। ਇਹਨਾਂ ਨੂੰ ਇਨਸਾਫ ਦਿਵਾਉਣ ਵਾਸਤੇ ਕਿਸੇ ਨੇ ਹਾਂ ਦਾ ਨਾਅਰਾ ਨਹੀਂ ਮਾਰਿਆ। ਇਹ ਬਹੁਤ ਮਾੜੀ ਗੱਲ ਹੈਗੀ। ਅਸੀਂ ਇਹਨਾਂ ਨੂੰ ਇਨਸਾਫ ਚਾਹੁੰਦੇ ਹਾਂ। ਅਸੀਂ ਪ੍ਰਸ਼ਾਸਨ ਨੂੰ ਮੰਗ ਕਰਦੇ ਹਾਂ ਕਿ ਜਿਹੜੇ ਵੀ ਬੰਦੇ ਤੋਂ ਐਕਸੀਡੈਂਟ ਹੋਇਆਗਾ, ਇਸ ਪਰਿਵਾਰ ਨੂੰ ਇਨਸਾਫ ਮਿਲਣਾ ਚਾਹੀਦਾ, ਉਹਦੇ ਵਿਰੁੱਧ ਬਣਦੀ ਕਾਰਵਾਈ ਹੋਣੀ ਚਾਹੀਦੀ ਆ। ਦੂਜੀ ਬੇਨਤੀ ਮੈਂ ਕਿਸਾਨ ਜਥੇਬੰਦੀਆਂ ਨੂੰ ਕਰਦਾਂਗਾ, ਜਿਹੜੀਆਂ ਕਿਸਾਨ ਮਜ਼ਦੂਰ ਏਕਤਾ ਦਾ ਨਾਅਰਾ ਦਿੰਦੀਆਂ ਨੇ, ਜਦੋਂ ਇੱਥੇ ਮਜ਼ਦੂਰਾਂ ਤੇ ਪਹਾੜ ਡਿੱਗਦਾਗਾ, ਇਹਨਾਂ ਦੇ ਹੱਕ ਵਿੱਚ ਆ ਕੇ ਖੜਨਾ ਚਾਹੀਦਾ। ਕੱਲਾ ਸਟੇਜਾਂ ਤੋਂ ਕਿਸਾਨ ਮਜ਼ਦੂਰ ਏਕਤਾ ਦਾ ਨਾਅਰਾ ਨਹੀਂ ਦੇਣਾ ਚਾਹੀਦਾ। ਮੈਂ ਪੰਜਾਬ ਸਰਕਾਰ ਨੂੰ ਬੇਨਤੀ ਕਰਦਾਂਗਾ ਵੀ ਜਦੋਂ ਗਰੀਬਾਂ ਤੇ ਅੱਤਿਆਚਾਰ ਇਹੋ ਜਿਹਾ ਹੁੰਦਾਗਾ ਤਾਂ ਤੁਸੀਂ ਵੀ ਇਹ ਪਰਿਵਾਰਾਂ ਦੀ ਹੈਲਪ ਕਰੋ, ਇਹ ਪਰਿਵਾਰਾਂ ਦੀ ਮਦਦ ਕਰੋ। ਅੱਜ ਇਹ ਘਰ ਘਰਾਂ ਦੇ ਵਿੱਚ ਜਿਹੜਾ ਇੱਕ ਇੱਕ ਰੁਪਈਆ ਇਹਨਾਂ ਨੇ ਇਕੱਠਾ ਕਰਕੇ ਆਪਦੇ ਪੁੱਤ ਦੇ ਇਲਾਜ ਲਈ ਬਰਨਾਲੇ, ਫਰੀਦਕੋਟ ਲਾਤਾ, ਤੇ ਹਜੇ ਵੀ ਵਿਚਾਰੇ ਇਹ ਮੰਗਤੇ ਆ। ਹੁਣ ਪੁੱਤ ਦਾ ਸੰਸਕਾਰ ਕਰਨ ਲਈ ਤਰਸ ਰਹੇ ਨੇ। ਸੰਸਕਾਰ ਇਹ ਉਹਨਾਂ ਟਾਈਮ ਸਮਾਂ ਨਹੀਂ ਹੁੰਦਾ, ਬੇਸ਼ੱਕ ਇਹਨਾਂ ਤੇ ਕੋਈ ਬੰਦਾ ਆ ਕੇ ਪ੍ਰੈਸ਼ਰ ਪਾਈ ਜਾਵੇ, ਜਿੰਨਾ ਟਾਈਮ ਇਹ ਕਹਿੰਦੇ ਵੀ ਬੰਦੇ ਦੇ ਬਾਈ ਨੇਮ ਪਰਚਾ ਨਹੀਂ ਹੁੰਦਾ, ਚਾਹੇ ਉਹਨਾਂ ਦਾ ਗ੍ਰਿਫਤਾਰੀਆਂ ਨਹੀਂ ਹੁੰਦੀਆਂ, ਦੋ ਮਹੀਨਿਆਂ ਬਾਅਦ ਕਹਿੰਦੇ ਸਾਨੂੰ ਇਨਸਾਫ ਮਿਲਣ ਦੀ ਆਸ ਆ ਗਈ। ਅਸੀਂ ਸਰਕਾਰ ਤੋਂ, ਪੁਲਿਸ ਪ੍ਰਸ਼ਾਸਨ ਤੋਂ ਪੁਰਜ਼ੋਰ ਮੰਗ ਕਰਦੇ ਹਾਂ ਕਿ ਇਸ ਮਾਤਾ ਨੂੰ, ਇਸ ਪਿਤਾ ਨੂੰ, ਮਹਿੰਦਰ ਸਿੰਘ ਨੂੰ ਇਨਸਾਫ ਮਿਲਣਾ ਚਾਹੀਦਾ। ਜੇਕਰ ਇਨਸਾਫ ਨਾ ਮਿਲਿਆ ਤਾਂ ਅਸੀਂ ਇਸ ਗਰੀਬ ਪਰਿਵਾਰ ਦੇ ਮੋਢੇ ਨਾਲ ਮੋਢਾ ਲਾ ਕੇ ਖੜ੍ਹੇ ਹਾਂ। ਬੇਸ਼ੱਕ ਸਾਨੂੰ ਸੜਕਾਂ ਜਾਮ ਕਰਨੀਆਂ ਪੈਣ, ਧਰਨਾ ਲਾਉਣਾ ਪਵੇ। ਮੈਂ ਕਿਸਾਨ ਜਥੇਬੰਦੀਆਂ ਨੂੰ, ਮਜ਼ਦੂਰ ਸਾਡੀਆਂ ਜਥੇਬੰਦੀਆਂ ਨੂੰ, ਸਾਰਿਆਂ ਨੂੰ ਅਪੀਲ ਕਰਦਾ ਕਿ ਇਸ ਗਰੀਬਾਂ ਦੇ ਆ ਕੇ ਸਿਰ ਤੇ ਹੱਥ ਧਰੋ, ਇਹਨਾਂ ਦੇ ਮੋਢੇ ਨਾਲ ਮੋਢਾ ਲਾ ਕੇ ਖੜੋ ਤਾਂ ਕਿ ਇਹਨਾਂ ਨੂੰ ਇਨਸਾਫ ਮਿਲ ਸਕੇ।
ਕਿਵੇਂ ਹੋਇਆ, ਕਿਵੇਂ ਐਕਸੀਡੈਂਟ ਜੀ?
ਮੋਟਰਸਾਈਕਲ ਹੋਇਆ ਵੀਰੇ ਰਾਤ ਨੂੰ, ਕਹਿੰਦੇ ਨੌ ਸਾਢੇ ਨੌ ਦਾ ਟਾਈਮ ਸੀਗਾ ਇੰਸੀਡੈਂਟ। ਮੋਟਰਸਾਈਕਲ ਨਾਲ ਦੇ ਮੁੰਡੇ ਸੀਗੇ ਨਾਲ, ਉਹਨਾਂ ਦੇ ਸੱਟ ਨਹੀਂ ਵੱਜੀ, ਇਹਦੇ ਸੱਟ ਜ਼ਿਆਦਾ ਲੱਗ ਗਈ ਸਿਰ 'ਚ।
ਠੀਕ ਹੈ ਜੀ।
ਫਿਰ ਪਿੰਡ ਮੰਗਿਆ, ਇਲਾਜ ਕਰਾਇਆ।
ਅੱਛਾ ਜੀ। ਠੀਕ ਹੈ ਜੀ। ਤੇ ਦਾਖਲ ਵੀ ਰਹੇ ਆ ਜੀ?
ਹਾਂ, ਦਾਖਲ ਰਿਹਾ ਇੱਕ, ਇੱਕ ਮਹੀਨਾ ਚਾਰ ਦਿਨ ਫਰੀਦਕੋਟ ਰਹਾ ਰਿਹਾ ਵੀਰੇ।
ਕਿੱਥੇ ਰਹੇ ਦਾਖਲ? ਅੱਛਾ ਜੀ। ਤੇ ਕੋਈ ਮਦਦ ਲਈ ਅੱਗੇ ਆਇਆ ਤੁਹਾਡੇ?
ਕੋਈ ਨਹੀਂ ਆਇਆ। ਕਲਕੱਤਾ ਪਹੁੰਚਿਆ ਸੀਗਾ, ਗੱਡੀ ਲੈ ਕੇ ਵੀ ਜਾਂਦਾ ਰਿਹਾ, ਪੈਸਾ ਪੈਸਾ ਟਕਾ ਵੀ ਦੇ ਕੇ ਆਉਂਦਾ ਸਾਨੂੰ ਰਿਹਾ।
ਠੀਕ ਹੈ ਜੀ।
ਹੋਰ ਸਾਡੇ ਕੋਲ ਕੋਈ ਨਹੀਂ ਪਹੁੰਚਿਆ ਉੱਥੇ। ਕੋਈ ਕਲੱਬ ਵਾਲੇ ਮੁੰਡੇ ਨਹੀਂ ਆਏ ਸਾਡੇ ਕੰਮ ਵੀ। ਕਲੱਬ ਵਾਲੇ ਮੁੰਡਿਆਂ ਕੋਲੇ ਬਹੁਤ ਗਏ ਸੀ, ਵੀਡੀਓ ਵੂਡੀਓ ਬਹੁਤ ਪਾਈਆਂ, ਫੋਨ ਫੋਨ ਫਾਨ ਲਾਏ, ਕਿਸੇ ਨੇ ਸਾਨੂੰ ਪੈਸਾ ਨਹੀਂ ਦਿੱਤਾ,
ਠੀਕ ਹੈ। ਪ੍ਰਸ਼ਾਸਨ ਸਾਥ ਦੇ ਰਿਹਾ ਤੁਹਾਡਾ ਜੀ? ਪ੍ਰਸ਼ਾਸਨ, ਪੁਲਿਸ ਪ੍ਰਸ਼ਾਸਨ ਤੁਹਾਡਾ ਸਾਥ ਦੇ ਰਿਹਾ?
ਨਹੀਂ ਦੇ ਰਿਹਾ ਜੀ ਸਾਡਾ।
ਕੀ ਕਹਿ ਰਹੇ ਜੀ ਉਹ?
ਉਹ ਬਸ ਲਾਰੇ ਲਾਉਂਦੇ ਆ, ਸੱਦ ਲੈਂਦੇ, ਮੋੜ ਦਿੰਦੇ, ਸੱਦ ਲੈਂਦੇ, ਮੋੜ ਲੈਂਦੇ ਆ।
ਕਿੰਨਾ ਟਾਈਮ ਹੋ ਗਿਆ ਇਸ ਮਸਲੇ?
ਇਹ ਗੱਲ ਨੂੰ ਹੋ ਗਏ ਦੋ ਮਹੀਨੇ ਜੀ।
ਹੁਣ ਤੁਸੀਂ ਮੰਗ ਕੀ ਕਰਦੇ ਹੋ?
ਮੰਗ ਇਹੀ ਕਰਨੇ ਆ ਕਰਦੇ ਆ ਬਈ ਜੀ ਅਸੀਂ ਵੀ ਜਰਾ ਨਾ ਉਹ ਬੰਦੇ ਨੂੰ ਚੱਕ ਕੇ ਅੰਦਰ ਕਰੋ, ਪੁੱਛ ਦੱਸ ਕਰੋ ਉਹਦੀ ਵੀ ਕੀ ਸਾਡੇ ਨਾਲ ਦੁਸ਼ਮਣੀ ਸੀਗੀ, ਕੀ ਕੱਢਿਆ ਉਹਨੇ, ਕਿਉਂ ਮਾਰਿਆ, ਪਤਾ ਲੱਗੇ ਸਾਨੂੰ ਗੱਲਬਾਤ ਦਾ। ਸਾਡੇ ਮੂਹਰੇ ਆਵੇ ਵੀ ਆਹ ਬੰਦੇ ਨੇ ਸਾਡਾ ਬੰਦਾ ਮਾਰਤਾ ਭਾਈ।
ਹੂੰ।
ਜੇ ਇਨਸਾਫ ਤੁਹਾਨੂੰ ਨਹੀਂ ਮਿਲਦਾ, ਫਿਰ ਅਗਲੀ ਕਾਰਵਾਈ ਕੀ ਕਰੋਗੇ?
ਅਗਲੀ ਕਾਰਵਾਈ ਫਿਰ ਅਸੀਂ ਸੜਕ 'ਤੇ ਜਾ ਕੇ ਧਰਨਾ ਲਾਵਾਂਗੇ, ਉੱਥੇ ਲਿਖਾਂਗੇ ਲੋਕ ਚਾਰ ਦਿਨ।
ਰੋਡ ਜਾਮ ਕਰੋਗੇ?
ਹਾਂਜੀ, ਰੋਡ ਜਾਮ ਕਰਾਂਗੇ ਫਿਰ ਜੀ।
ਇਹ 'ਚ ਐਂ ਆ ਛੇਤੀ ਜੀ, ਦੇਖੋ ਹਿੱਟ ਐਂਡ ਰਨ ਕੇਸ ਆ ਇੱਕ, ਵੀ ਮਾਰ ਕੇ ਭੱਜ ਜਾਣਾ। ਯਾਰ ਐਕਸੀਡੈਂਟ ਕਦੋਂ ਵੀ ਹੋ ਸਕਦਾ, ਕਿਸੇ ਦਾ ਵੀ ਹੋ ਸਕਦਾ, ਘੱਟੋ ਘੱਟ ਉਹਦੇ ਨਾਲ ਤਾਂ ਖੜੋ, ਉਹਨੂੰ ਦਾਖਲ ਤਾਂ ਕਰਾਓ, ਜਿੰਨੇ ਜੋਗੇ ਹੋ ਗਏ ਪੰਜ ਦਸ ਜਿੰਨਾ ਤੁਸੀਂ ਲਾ ਸਕਦੇ ਹੋ, ਉਹਦੇ ਇਲਾਜ ਵਾਸਤੇ ਤਾਂ ਖੜਦੇ। ਤੇ ਇਹ ਸਭ ਤੋਂ ਵੱਡੀ ਅੱਜ ਤਰਾਸਦੀ ਆ ਵੀ ਕੋਈ ਐਕਸੀਡੈਂਟ ਹੁੰਦਾ, ਮਾਰ ਕੇ ਬੰਦਾ ਭੱਜਣ ਦੀ ਕੋਸ਼ਿਸ਼ ਕਰਦਾ, ਤੇ ਤੁਹਾਨੂੰ ਪਤਾ ਹੋਣਾ ਚਾਹੀਦਾ ਵੀ ਕਿੱਡੀ ਵੱਡੀ ਧਾਰ ਆ ਗਈ ਵੀ ਕਿ ਆਪਾਂ ਐਕਸੀਡੈਂਟ ਕਰਕੇ ਮਾਰ ਕੇ ਭੱਜ ਜਾਂਦੇ ਆ, ਕਿੱਥੇ ਉਹਦੀ ਜਾਨ ਬਚ ਸਕਦੀ ਸੀ, ਮੁੱਢਲੀ ਸਹਾਇਤਾ ਮਿਲਦੀ ਤੇ ਚਾਰ ਪੈਸੇ ਪਰਿਵਾਰ ਦੇ ਨਾਲ ਖੜ ਕੇ ਲਾਉਂਦਾ। ਅੱਜ ਪਰਿਵਾਰ ਐਂ ਥੋੜ੍ਹੀ ਬਹਿੰਦਾ ਵੀ ਠੀਕ ਆ ਯਾਰ ਸਾਡੇ ਨਾਲ ਖੜਿਆ ਸੀ ਬੰਦਾ। ਇਹ ਤਾਂ ਉਦੋਂ ਦਾ ਦੋ ਮਹੀਨੇ ਦਾ ਪਤਾ ਹੀ ਨਹੀਂ ਲੱਗਿਆ ਵੀ ਬੰਦਾ ਕੌਣ ਹੈ। ਇਹ ਤਾਂ ਪੁਲਿਸ ਨੂੰ ਇਹ ਜਾ ਕੇ ਕਹਿੰਦੇ ਰਹੇ ਵੀ ਭਾਈ ਭਾਲੋ ਬੰਦਾ ਕਿਹੜਾ, ਭਾਲੋ ਬੰਦਾ ਕਿਹੜਾ। ਅੱਜ ਜਦੋਂ ਡੈਥ ਹੋ ਗਈ, ਅੱਜ ਉਹ ਬੰਦਾ ਵੀ ਭਾਲਿਆ ਗਿਆ, ਨਾਮਜ਼ਦ ਵੀ ਹੋ ਗਿਆ। ਅੱਜ ਐਸ ਐਚ ਓ ਨੇ ਜਦੋਂ ਆਪਦੇ ਹੱਥ 'ਚ ਕੇਸ ਲਿਆ ਤਿੰਨ ਚਾਰ ਦਿਨ ਪਹਿਲਾਂ, ਤਾਂ ਇੰਨੀ ਕੁ ਪ੍ਰੋਗਰੈਸ ਹੋਈ ਆ, ਨਹੀਂ ਤਾਂ ਇਹ ਜਿਵੇਂ ਇਹਨਾਂ ਨੇ ਠੋਕਰਾਂ ਖਾਧੀਆਂ। ਰੋਜ਼ ਮੈਨੂੰ ਫੋਨ ਕਰਕੇ ਥਾਣੇ 'ਚ ਜਾ ਕੇ ਮੁੜੇ ਆਉਂਦੇ ਸੀ, ਮੈਨੂੰ ਪਤਾ, ਮੈਂ ਵੀ ਫੋਨ ਕਰਦਾ ਸੀ ਵੀ ਕਰ ਲਓ ਬਾਈ ਜੀ ਕਰ ਲਓ, ਕਿਤੇ ਕੋਰਟ 'ਚ ਆ, ਕਿਤੇ ਆ ਜਾਓ, ਕਿਤੇ ਅਸੀਂ ਕੈਮਰਾ ਦੇਖਦੇ, ਕੈਮਰੇ ਵੀ ਉੱਥੇ ਲੱਗੇ ਵੇ ਸੀਗੇ ਤੇ ਕੈਮਰੇ ਦੀ ਵੀ ਰਿਪੋਰਟ ਲੈ ਲੈਂਦੇ ਨਾ, ਜਾਂ ਹੋਰ ਨਹੀਂ ਤਾਂ ਪਤਾ ਤਾਂ ਲੱਗ ਜਾਂਦਾ ਕਿਹੜਾ ਬੰਦਾ। ਕੋਈ ਵੀ ਬੰਦਾ ਜਿਹੜਾ ਮਾਰ ਕੇ ਭੱਜਿਆ, ਠੀਕ ਆ, ਸਾਡਾ ਕੋਈ ਦੁਸ਼ਮਣ ਨਹੀਂ, ਪਰ ਕਿਉਂ ਮੁੱਢਲੀ ਸਹਾਇਤਾ ਨਹੀਂ ਦਿੱਤੀ, ਕਿਉਂ ਇੰਨਾ ਚਿਰ ਲੁਕਿਆ ਰਿਹਾ? ਠੀਕ ਹੈ, ਇਲਾਜ ਵਾਸਤੇ ਨਾਲ ਖੜਦਾ ਗਰੀਬ ਦੇ। ਐਕਸੀਡੈਂਟ ਤਾਂ ਕਦੋਂ ਵੀ ਕਿਸੇ ਦਾ ਵੀ ਹੋ ਸਕਦਾ ਨਾ, ਮੈਥੋਂ ਵੀ ਹੋ ਸਕਦਾ, ਮੇਰਾ ਵੀ ਹੋ ਸਕਦਾ। ਕੀ ਸਾਡਾ ਫਰਜ਼ ਨਹੀਂ ਬਣਦਾ ਵੀ ਅਸੀਂ ਯਾਰ ਇੱਕ ਤਾਂ ਮਾਰ ਕੇ ਉਹਨੂੰ ਭੱਜਦੇ ਆ, ਭੱਜਣ ਦੀ ਕੀ ਲੋੜ ਹੈ? ਉੱਥੇ ਖੜੋ ਭਾਈ, ਆਹ ਗੱਲ ਹੋ ਗਈ, ਚਲੋ ਭਾਈ ਜਿੰਨੇ ਕੁ ਜੋਗਾ ਹੈਗਾ ਮੈਂ ਨਾਲ ਖੜਾ। ਇਲਾਜ 'ਚ ਵੀ ਗਰੀਬ ਬੰਦਾ, ਘਰ ਦੀ ਹਾਲਤ ਦੇਖ ਲਓ, ਜੇ ਸਹੀ ਤਰੀਕੇ ਨਾਲ ਇਲਾਜ ਹੋਇਆ ਹੁੰਦਾ ਕੀ ਪਤਾ ਬਚ ਹੀ ਜਾਂਦਾ। ਡੇਢ ਦੋ ਮਹੀਨੇ ਇਲਾਜ ਚੱਲਿਆ, ਠੀਕ ਆ, ਜਦੋਂ ਫਿਰ ਇਹ ਘਰੇ ਲੈ ਆਏ, ਫਿਰ ਜਦੋਂ ਇਹ ਔਖਾ ਹੋਇਆ ਇਹਨੂੰ ਦਿਖਾਉਣ ਜਿੱਦੇ ਫਰੀਦਕੋਟ ਲੈ ਗਏ, ਫਿਰ ਇਲਾਜ ਦੌਰਾਨ ਹੀ ਇਹਦੀ ਮੌਤ ਹੋ ਗਈ ਉੱਥੇ। ਅੱਜ ਪੰਜ ਦਿਨ ਹੋ ਗਏ ਯਾਰ, ਇੱਥੇ ਕਹਿਰ ਨਹੀਂ ਗਾ ਲਾਸ਼ ਰੱਖੀ ਬੈਠਿਆ ਤੇ ਕੋਈ ਸੁਣਵਾਈ ਨਹੀਂ। ਕਿੱਥੇ ਆ ਜਥੇਬੰਦੀਆਂ ਭਾਈ? ਅਸੀਂ ਇਕੱਲੇ ਕੀ ਕਰ ਸਕਦੇ? ਅਸੀਂ ਤਾਂ ਤੁਹਾਡੇ ਧਿਆਨ 'ਚ ਮਸਲਾ ਲਿਆਤਾ ਵੀ ਆਹ ਧਿਆਨ 'ਚ ਮਸਲਾ, ਤੇ ਮੇਰੇ ਕੋਈ ਥੋੜੀ ਮੇਰੇ ਪਿੰਡ ਵਾਲੇ ਨੇ, ਮੇਰੇ ਆਪਦੇ ਨੇ, ਪਰ ਮੇਰੇ ਕੋਈ ਨਿੱਜੀ ਤਾਂ ਨਹੀਂ ਵੀ ਮੈਂ ਨਿੱਜੀ ਆ। ਤੇ ਯਾਰ ਸਾਰੇ ਆ ਕੇ ਮਦਦ ਕਰੋ। ਇੱਥੇ ਗਰੀਬ ਗੁਰਬੇ ਦੀ ਨਹੀਂ ਆਪਾਂ ਜੇ ਮਦਦ ਕਰਾਂਗੇ ਫਿਰ ਕਦੋਂ ਕਰਾਂਗੇ? ਇਸ ਤੋਂ ਤਾਂ ਕਹਿਰ ਕੋਈ ਹੋ ਨਹੀਂ ਸਕਦਾ। ਤੇ ਜਿੰਨਾ ਕੁ ਪੁਲਿਸ ਨੇ ਮਦਦ ਕੀਤੀ ਆ ਉਹ ਵੀ ਸਾਨੂੰ ਪਤਾ, ਜਿੰਨੀ ਕੁ ਕੁਤਾਹੀ ਕੀਤੀ ਆ ਉਹ ਵੀ ਪਤਾ। ਦੋਨੇ ਚੀਜ਼ਾਂ, ਜੇ ਇੱਕ ਐਸਐਚਓ ਨੇ ਆਪਦੇ ਹੱਥ ਤੇ ਲੈ ਕੇ ਕੇਸ ਪ੍ਰੋਗਰੈਸ ਕੀਤਾ ਉਹ ਵੀ ਪਤਾ, ਤੇ ਜਿੱਥੇ ਹੁਣ ਤੱਕ ਦੋ ਮਹੀਨੇ ਲਮਕਾਈ ਗਿਆ ਸਾਨੂੰ ਉਹ ਵੀ ਪਤਾ। ਸਾਨੂੰ ਮਜਬੂਰ ਨਾ ਕਰੋ ਇਹ ਚੀਜ਼ਾਂ ਲਿਆ ਕੇ ਵੀ ਅਸੀਂ ਐਂ ਲੋਥਾਂ ਰੱਖ ਕੇ ਜਿੰਨਾ ਚਿਰ ਇੱਥੇ ਆ ਕੇ ਬਹਿੰਦੇ ਨਹੀਂ ਧਰਨੇ ਤੇ ਓਨਾ ਚਿਰ ਇਨਸਾਫ ਨਹੀਂ ਮਿਲਦਾ। ਇਹ ਰਹਿ ਗਿਆ ਇਨਸਾਫ ਦਾ ਤਗਾਜਾ ਪੰਜਾਬ 'ਚ। ਲਾਸ਼ਾਂ ਲਓ, ਘਰੇ ਰੱਖੋ, ਬੈਠੋ ਜਾ ਕੇ, ਫੇਰ ਤੁਹਾਨੂੰ ਫਿਰ ਤੁਹਾਡੀ ਸੁਣਵਾਈ ਹੈ। ਕਿਉਂ ਭਾਈ ਕਾਨੂੰਨ ਇਹ ਕਹਿੰਦਾ ਵੀ ਐਂ ਸੁਣਵਾਈ ਹੋਣੀ ਚਾਹੀਦੀ ਹੈ ਗਰੀਬ।
ਆਰੋਪੀ ਪਹਿਲਾਂ ਤਾਂ ਇਹ ਹੈ ਵੀ ਮੈਂ ਤੁਹਾਨੂੰ ਬਰੀਫ ਦੱਸਦਾ ਕਿ ਤਿੰਨ ਅਪ੍ਰੈਲ ਨੂੰ ਇੱਥੇ ਗਿੱਲ ਕੋਠੇ ਕੋਲ ਇੱਕ ਐਕਸੀਡੈਂਟ ਹੋਇਆ ਸੀਗਾ। ਉਹਦੇ ਵਿੱਚ ਇਹ ਕਰਨੈਲ ਸਿੰਘ ਦੇ ਸੱਟਾਂ ਕਾਫੀ ਲੱਗੀਆਂ ਸੀਗੀਆਂ, ਸਿਰ 'ਚ ਸੱਟ ਲੱਗ ਗਈ ਸੀ ਉਹਦੇ।
ਤੇ ਉਹਨੂੰ ਪਿੱਛੋਂ ਕਿਸੇ ਵਹੀਕਲ ਨੇ ਹਿੱਟ ਕੀਤਾ ਸੀਗਾ ਤੇ ਪਰਚਾ ਚਾਰ ਤਰੀਕ ਨੂੰ ਦਰਜ ਹੋ ਗਿਆ ਸੀ, ਐਫ ਆਈ ਆਰ ਨੰਬਰ ਅਠਾਰਾਂ ਅ, ਥਾਣਾ ਸਹਿਣਾ ਦੇ ਵਿੱਚ ਅ, ਇਹ ਅਨਨੋਨ ਵਿਅਕਤੀ ਦੇ ਖਿਲਾਫ ਐਫ ਆਈ ਆਰ ਦਰਜ ਹੋ ਗਈ ਸੀ। ਉਸ ਤੋਂ ਬਾਅਦ ਦੌਰਾਨੇ ਇਲਾਜ ਉਹਦੀ ਅ, ਪਰਸੋਂ ਮੌਤ ਹੋ ਗਈ ਸੀ, ਤਾਂ ਉਹਦੇ ਵਿੱਚ ਧਾਰਾ ਇੱਕ ਸੌ ਛੇ ਇੱਕ ਦਾ ਵਾਧਾ ਕਰਤਾ ਤੇ ਦੋਸ਼ੀ ਲੱਭ ਲਿਆ, ਯਾਨੀ ਦੋਸ਼ੀ ਨ- ਪਤਾ ਲੱਗ ਗਿਆ ਵੀ ਕਿਹੜਾ ਮੁੰਡਾ ਸੀਗਾ ਐਕਸੀਡੈਂਟ ਕਰਨ ਵਾਲਾ। ਉਹ ਗਿੱਲ ਕੋਠੇ ਦਾ ਹੀ ਆ, ਤਾਰੀ ਤਾਰੀ ਨਾਂ ਦਾ ਮੁੰਡਾ ਹੈ ਤੇ ਉਹ ਹੁਣ ਉਹਦੀ ਭਾਲ ਕੀਤੀ ਜਾ ਰਹੀ ਹੈ। ਹੁਣ ਪਤਾ ਲੱਗਿਆ ਵੀ ਉਹ ਸ਼ਾਇਦ ਹੇਮਕੁੰਟ ਸਾਹਿਬ ਗਿਆ ਤੇ ਅੱਗੇ ਜਿਵੇਂ ਹੀ ਉਹਦਾ ਗ੍ਰਿਫਤਾਰੀ ਹੋ ਜਾਂਦੀ ਹੈ ਤੇ ਅੱਗੇ ਜੋ ਵੀ ਕਾਰਵਾਈ ਹੈ ਉਹ ਅਮਲ 'ਚ ਲਿਆਂਦੀ ਜਾ ਰਹੀ ਹੈ।